ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਬਣਾਉਣੇ ਆ, ਲਓ ਜੀ, ਇਹ ਔਲੇ ਧੋ ਲਏ, ਸਮਾਰ ਲਏ, ਸੁਕਾਏ ਤਾਂ ਹੈ ਨਹੀਂ, ਗਿੱਲੇ ਹੀ ਨੇ ਵੈਸੇ। ਸੁਕਾ ਕੇ ਤਾਂ ਕੀ ਕਰਨਾ ਸੀਗਾ, ਆਪਾਂ ਕੀ ਬਣਾਉਣੇ ਆ ਦਿਖਾਉਂਦੇ ਆ ਤੁਹਾਨੂੰ। ਅਤੇ ਲਓ ਜੀ, ਇਹ ਹੁਣ ਸਾਫ਼-ਸਾਫ਼ ਕੱਢਤੇ ਮੈਂ, ਇਹ ਖਰਾਬ ਖਰਾਬ ਥੋੜ੍ਹੇ ਜਿਹੇ ਅੱਡ ਕੱਢਤੇ ਨੇ ਅਤੇ ਵੱਡੇ ਵੱਡੇ ਰੱਖ ਲਏ, ਛੋਟੇ ਛੋਟੇ ਵਿੱਚ ਜਿਹੜੇ ਖਰਾਬ ਸੀਗੇ ਕੱਢਤੇ, ਧੋ ਲਏ, ਸਮਾਰ ਲਏ। ਸਮਾਰ ਕੇ ਹੁਣ ਪਾਣੀ ਪਾ ਲਿਆ ਇਹਨਾਂ ਨੂੰ, ਮੈਂ ਧਰ ਲਿਆ ਸੀਗਾ ਗੈਸ 'ਤੇ। ਅਤੇ ਫਿਰ ਮੈਂ ਕਿਹਾ ਕਿਉਂ ਨਾ ਆਪਾਂ ਹੇਠਾਂ ਹੀ ਚਲੀ ਜਾਈਏ ਚੁੱਲ੍ਹੇ 'ਤੇ। ਲਓ ਜੀ, ਆਪਾਂ ਹੇਠਾਂ ਚਲੇ ਗਏ, ਚੁੱਲ੍ਹੇ 'ਤੇ ਅੱਗ ਮਚਾ ਲਈ। ਅੱਗ ਮਚਾ ਕੇ ਧਰ ਲਏ। ਲੋਂਡਾ ਵੀ ਆਪਾਂ ਨੇ ਦੂਜਾ ਧਰ ਲਿਆ ਏ ਪਿੱਤਲ ਦਾ, ਅਤੇ ਉਹ ਕਾਲਾ ਹੋ ਜਾਂਦਾ, ਉਹ ਅੰਦਰਲਾ ਗੈਸ ਵਾਲਾ ਸੀਗਾ ਅਤੇ ਫਿਰ ਮੈਂ ਬਦਲ ਲਿਆ, ਲੋਂਡਾ ਵੀ ਬਦਲ ਲਿਆ। ਅਤੇ ਬਦਲ ਕੇ ਅਤੇ ਲਓ ਜੀ, ਹੁਣ ਇਹਨਾਂ ਨੂੰ ਰਿੰਨਦੇ ਆਪਾਂ ਚੰਗੀ ਤਰ੍ਹਾਂ। ਪਾਣੀ ਤਾਂ ਵੈਸੇ ਗਰਮ ਹੋ ਗਿਆ ਆਪਣਾ, ਹੁਣ ਰਿੰਨਦੇ ਹਾਂ, ਧੂੰਆਂ ਧਾਰ ਹੋਇਆ ਪਿਆ। ਅਤੇ ਲਓ ਜੀ, ਰਿੰਨ ਰਿੰਨ ਕੇ ਮੈਂ ਦੇਖਦੀ ਸੀਗੀ ਵੀ ਰਿੱਝ ਗਏ, ਵਿੱਚੋਂ ਕੱਚੇ ਤਾਂ ਨਹੀਂ। ਇਹਦੇ ਨਾਲ ਗੁਡੋ ਕੇ ਦੇਖਦੀ ਸੀਗੀ, ਵਿੱਚ ਵਿੱਚ ਤਾਂ ਰਿੱਝ ਗਏ, ਵਿੱਚ ਥੋੜ੍ਹੇ ਜਿਹੇ ਕੱਚੇ ਨੂੰ ਉਂਝ ਹਿਲਾਈ ਜਾਂਦੀ ਹਾਂ ਮੈਂ। ਕੜਛੀ ਨਾਲ ਹਿਲਾਈ ਜਾਂਦੀ ਸੀਗੀ ਅਤੇ ਨਾਲੇ ਦੇਖਦੀ ਸੀਗੀ ਵਿੱਚ ਆਲੇ ਦੁਆਲੇ ਹਿਲਾ ਤੇ, ਵਿੱਚ ਵਿੱਚ ਥੋੜ੍ਹੇ ਥੋੜ੍ਹੇ ਕੱਚੇ ਨੇ, ਹੋਰ ਰਿੰਨ ਲੈਣੀ ਆ ਚੰਗੀ ਤਰ੍ਹਾਂ। ਅਤੇ ਲਓ ਜੀ, ਐਵੇਂ ਹਿਲਾ ਦੇਣੀ ਆ ਮੈਂ ਕੜਛੀ ਨਾਲ, ਅੱਗ ਮੱਚ ਰਹੀ ਆ ਵਧੀਆ ਆਪਣੀ ਚੁੱਲ੍ਹੇ 'ਤੇ ਹੀ ਬਣਾ ਲੈਣੇ ਆ। ਨਾਲੇ ਤਾਂ ਗੈਸ ਦੀ ਬੱਚਤ, ਨਾਲ ਡੱਕੇ ਗੋਹੇ ਵਾਧੂ ਪਏ ਨੇ ਅਤੇ ਕਾਫੀ ਟਾਈਮ ਲੱਗੂਗਾ ਰਿੰਨਣ ਨੂੰ। ਅਤੇ ਲਓ ਜੀ, ਆਪਾਂ ਰਿੰਨ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਦੇਖੀਏ, ਪਾਣੀ ਵੀ ਕਾਫੀ ਘੱਟ ਗਿਆ, ਦੇਖੋ ਰਿੱਝ ਰਿੱਝ ਕੇ ਡੱਕਾ ਵੀ ਸਾਰਾ ਫੁੱਕ ਗਿਆ ਅਤੇ ਪਾਣੀ ਵੀ ਘੱਟ ਗਿਆ, ਕਾਫੀ ਰਿੱਝ ਗਏ ਨੇ, ਫਰਕ ਪੈ ਗਿਆ। ਅਤੇ ਲੋਕੋ ਜੀ, ਦੇਖ ਰਹੀ ਸੀਗੀ ਫਟ ਗਏ ਐਵੇਂ, ਇਹਨਾਂ ਨੂੰ ਟੱਕ ਲਾਉਣ ਦੀ ਲੋੜ ਹੀ ਨਹੀਂ ਪਈ, ਐਵੇਂ ਹੀ ਫਟ ਗਏ ਆਪਣੇ ਆਪ ਹੀ ਜ਼ਿਆਦਾ ਰਿੰਨ ਰਿੰਨ ਕੇ ਰਿੰਨ ਲਏ ਨੇ ਮੈਂ। ਅਤੇ ਦੇਖੋ ਸਾਰੇ ਰਿੱਝ ਗਏ, ਮੈਂ ਦੇਖਦੀ ਸੀਗੀ ਦੱਬ ਕੇ, ਦੱਬ ਕੇ ਦੇਖਦੀ ਸੀਗੀ, ਰਿੱਝ ਗਏ ਨੇ ਕਾਫੀ, ਬਹੁਤ ਵਧੀਆ। ਅਤੇ ਲਓ ਜੀ, ਰਿੱਝ ਰਹੇ ਨੇ। ਰਿੰਨ ਕੇ ਹੁਣ ਆਪਾਂ ਲਿਆਏ ਅੰਦਰ, ਅੰਦਰ ਆਪਾਂ ਨੇ ਪਾਣੀ ਕੱਢਤਾ ਇਹਦੇ ਵਿੱਚ, ਸਾਰੇ ਸਿੰਕ 'ਚ ਪਾ ਲਏ ਪਾਣੀ, ਗਰਮ ਕੱਢਤਾ ਅਤੇ ਹੁਣ ਇਹ ਸਾਫ਼ ਕਰਦੀ ਹਾਂ ਇੱਕਣ ਮੈਂ ਪੋਣੇ ਜਿਹੇ ਨਾਲ, ਜਿਵੇਂ ਸੂਤੀ ਜਾਂ ਜਿਵੇਂ ਬਨੈਣ ਜਿਹੀ ਹੁੰਦੀ ਹੈ, ਧੋਈ ਸਮਾਰੀ ਆ ਇਹ ਮੈਂ ਰੱਖੀ ਵੀ, ਇਹਦੇ ਨਾਲ ਸਾਫ਼ ਕਰ ਕਰਕੇ ਇੱਧਰ ਝਾਰਨੀ 'ਚ ਰੱਖੂੰਗੀ, ਇਕੱਲਾ ਇਕੱਲਾ ਐਵੇਂ ਪਾਣੀ ਨਿਚੋੜ ਲੂੰਗੀ। ਕੁਛ ਤਾਂ ਪਾਣੀ ਕੱਢਤਾ ਅਤੇ ਕੁਛ ਐਵੇਂ ਸੁਕਾ ਲੈਣੀ ਆ ਮੈਂ ਇਕੱਲਾ ਇਕੱਲਾ ਕਰਕੇ। ਇੱਕ ਹੱਥ ਨਾਲ ਹੀ ਕਰਦੀ, ਇੱਕ ਤਾਂ ਫੋਨ ਫੜਿਆ ਵਾ ਨਾ, ਇੱਕ ਹੱਥ ਨਾਲ ਦੱਬਦੀ ਸੀਗੀ। ਕਾਫੀ ਵਧੀਆ ਬਣ ਗਏ, ਬਹੁਤ ਵਧੀਆ, ਵਿੱਚ ਤਾਂ ਟੁੱਟੇ ਗਏ ਪੀਸ ਵੀ ਬਣ ਗਏ ਨੇ। ਅਤੇ ਲੋ ਜੀ, ਪਾ ਵਧੀਆ ਰਿੱਝ ਗਏ ਨੇ। ਹੁਣ ਇਹਨਾਂ ਨੂੰ ਹੱਥ ਨਾਲ ਸਾਫ਼ ਕਰਦੀ ਹਾਂ, ਦੋਹੇ ਹੱਥਾਂ ਨਾਲ।
ਫੋਨ ਰੱਖਤਾ ਮੈਂ ਇੱਥੇ, ਉੱਪਰ ਰੱਖਤੀ ਸਟੈਂਡ 'ਚ। ਇਹ ਸਟੈਂਡ ਫੇਰ ਦਿਖਾਵਾਂਗੇ ਜਿੱਥੇ ਆਪਾਂ ਰੱਖਦੇ ਹਾਂ ਤੁਹਾਨੂੰ। ਅਤੇ ਲਓ ਜੀ, ਇਹਨਾਂ ਨੂੰ ਸਾਫ਼ ਕਰ ਕਰਕੇ ਮੈਂ ਚੰਗੀ ਤਰ੍ਹਾਂ ਇਹਦੇ 'ਤੇ ਪਾ ਲਏ। ਇਹਦੇ 'ਤੇ ਪਾ ਕੇ ਦੇਖੋ, ਭਾਫਾਂ ਤਾਂ ਨਿਕਲਦੀਆਂ ਨੇ ਹਲੇ। ਅਤੇ ਹੁਣ ਇਹਨਾਂ ਨੂੰ ਸਾਫ਼ ਕਰਦੀ ਹਾਂ, ਨਿਚੋੜ ਲਿਆ ਚੰਗੀ ਤਰ੍ਹਾਂ। ਪਾਣੀ ਸੁੱਕ ਗਿਆ ਇਹਨਾਂ ਦਾ ਕਾਫੀ, ਬਹੁਤ ਵਧੀਆ ਹੋ ਗਏ, ਸੁੱਕ ਗਏ ਨੇ ਸੁਕਾ ਕੇ ਹੁਣ। ਅਤੇ ਲਓ ਜੀ, ਇਹ ਲੋਂਡਾ ਵੀ ਲੈ ਲਿਆ। ਹੁਣ ਆਪਾਂ ਨੇ ਇਹਦੇ ਵਿੱਚ ਪਾ ਲਈ ਚੀਨੀ। ਚੀਨੀ ਪਾ ਕੇ ਫਿਰ ਚਲੇ ਗਏ ਨੀਚੇ। ਨੀਚੇ ਅੱਗ ਮਚਾ ਲਈ। ਅੱਗ ਮਚਾ ਕੇ ਹੁਣ ਬਣਾਉਣੀ ਆਪਾਂ ਚਾਸ਼ਣੀ। ਚਾਸ਼ਣੀ ਬਣਾਉਂਦੇ ਹਾਂ, ਪਾਣੀ ਮੈਂ ਬਿਲਕੁਲ ਨਹੀਂ ਪਾਇਆ। ਦੇਖੋ, ਚਾਸ਼ਣੀ ਬਣਾ ਬਣਾ ਕੇ ਇਹਨੂੰ ਰਿੰਨਦੇ ਹਾਂ ਚੀਨੀ ਨੂੰ ਅਤੇ ਹਿਲਾਈ ਜਾਊਂਗੀ ਨਾਲੇ ਤਾਂ ਮੈਂ ਵੀ ਥੱਲੇ ਨਾ ਲੱਗ ਜਾਵੇ। ਅਤੇ ਲਓ ਜੀ, ਪਾਣੀ ਨਿਕਲਣ ਲੱਗ ਗਿਆ ਚੀਨੀ ਦੇ ਵਿੱਚੋਂ ਹੀ। ਪਾਣੀ ਬਿਲਕੁਲ ਨਹੀਂ ਪਾਇਆ ਇੱਕ ਚਮਚਾ ਵੀ। ਅਤੇ ਲਓ ਜੀ, ਇਹਨੂੰ ਹਿਲਾਈ ਜਾਊਂਗੀ ਕੜਛੀ ਨਾਲ ਮੈਂ। ਕੜਛੀ ਨਾਲ ਹਿਲਾਈ ਜਾਊਂ ਅਤੇ ਚੰਗੀ ਤਰ੍ਹਾਂ। ਅਤੇ ਲਓ ਜੀ, ਹੁਣ ਇਹਦੀ ਬਣਾਉਣੇ ਆ ਚਾਸ਼ਣੀ ਆਪਾਂ। ਇਹਨੇ ਹਿਲਾ ਦਈਏ, ਥੱਲੇ ਨਾ ਲੱਗ ਜਾਵੇ ਅਤੇ ਲਾਲੇ ਜਿਹੇ ਵਾਂਗ ਬਣ ਜਾਣਾ, ਕਿਤੇ ਥੱਲੇ ਲੱਗ ਕੇ ਕੰਮ ਖਰਾਬ ਹੋ ਜਾਵੇ ਆਪਣਾ। ਇੰਨਾ ਕਰਿਆ ਕਰਾਇਆ। ਅਤੇ ਹੁਣ ਮੈਂ ਕੜਛੀ ਫੇਰੀ ਜਾਊਂਗੀ ਇਹਦੇ 'ਚ। ਵਾਹਿਗੁਰੂ ਜੀ, ਦੇਖੋ ਚਾਸ਼ਣੀ ਬਣ ਗਈ ਆ, ਬਿਲਕੁਲ ਚੰਗੀ ਤਰ੍ਹਾਂ ਵਧੀਆ ਬਣ ਗਈ ਆ। ਦੇਖੋ, ਚੀਨੀ ਸਾਰੀ ਘੁਲ ਗਈ, ਪਾਣੀ ਬਿਲਕੁਲ ਨਹੀਂ ਪਾਇਆ ਵਾ। ਸੱਚੀ ਵਾ, ਇੱਕ ਮਿੰਟ ਵੀ ਨਹੀਂ ਪਾਇਆ, ਵੀਡੀਓ 'ਚ ਦੇਖਿਆ ਤੁਸੀਂ। ਪਾਣੀ ਤੋਂ ਬਿਨਾਂ ਇਹ ਦੇਖੋ ਚੀਨੀ ਘੁਲ ਗਈ ਸਾਰੀ, ਚਾਸ਼ਣੀ ਬਣ ਗਈ ਆਪਣੀ। ਅਤੇ ਇੱਕ ਤਾਰ ਬਣ ਗਈ ਆ, ਦੇਖੀ ਆ। ਅਤੇ ਲਓ ਜੀ, ਹੁਣ ਇਹਨੂੰ ਆਲੇ ਦੁਆਲੇ ਮੈਨੂੰ ਐਂ ਸੀਗਾ ਵੀ ਆਲੇ ਦੁਆਲੇ ਚੀਨੀ ਚੂਨੀ ਜਿਹੜੀ ਲਾਲ ਲੱਗੀ ਵੀ ਆ ਸਾਫ਼ ਕਰਦਾ ਚੰਗੀ ਤਰ੍ਹਾਂ, ਵਿੱਚ ਘੁਲ ਜੂਗੀ। ਅਤੇ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਅਤੇ ਇਹਨੂੰ ਮਿਲਾ ਦਾਂ ਮੈਂ ਪਹਿਲਾਂ ਆਲੇ ਦੁਆਲੇ ਚੰਗੀ ਤਰ੍ਹਾਂ, ਰਲਾ ਦਾਂ ਸਵਾਰ ਕੇ, ਉੱਪਰੋਂ ਸਾਰੇ ਮਿੱਠਾ ਜਿਹਾ ਸਾਫ਼ ਕਰਦਾ। ਸਾਫ਼ ਕਰਕੇ ਆਲੇ ਦੁਆਲੇ ਅੱਗ ਬੁਝਾ ਤੀ, ਬੰਦ ਕਰਤੀ। ਗਰਮ ਹੈ ਇਹ, ਕਿਉਂਕਿ ਅੱਗ ਥੋੜ੍ਹੀ ਮੋਟੀ ਕੋਲਿਆਂ ਦੀ ਹੈਗੀ ਆ ਵਾਧੂ, ਅਤੇ ਉਹਦੇ ਕਰਕੇ। ਅਤੇ ਲਓ ਜੀ, ਵਧੀਆ ਬਣ ਗਿਆ। ਹੁਣ ਆਲੇ ਦੁਆਲੇ ਸਾਫ਼ ਕਰ ਜੂੰਗੀ ਨਾਲੇ ਤਾਂ, ਨਾਲੇ ਸਾਫ਼ ਹੋ ਜੂਗਾ, ਨਾਲੇ ਥੋੜ੍ਹੀ ਜਿਹੀ ਗਰਮੀ ਰਹੂਗੀ ਵਧੀਆ। ਅਤੇ ਲਓ ਜੀ, ਦੇਖੋ ਵਧੀਆ ਤਾਰ ਬਣ ਗਈ। ਵੀਡੀਓ ਮੇਰੇ ਤੋਂ ਬਣੀ ਨਹੀਂ ਗਈ, ਪਤਾ ਹੀ ਨਹੀਂ ਲੱਗਿਆ ਕੈਮਰਾ ਕਿੱਧਰ ਫਿਰਦਾ ਸੀਗਾ। ਅਤੇ ਲਓ ਜੀ, ਹੁਣ ਬਣ ਗਈ। ਹੁਣ ਆਪਾਂ ਲਿਆਉਂਦੇ ਹਾਂ ਔਲੇ। ਔਲੇ ਲਿਆਂਦੇ, ਔਲੇ ਲਿਆ ਕੇ ਸੁਕਾ ਲਏ, ਸੁੱਕ ਗਏ ਵਧੀਆ ਕਾਫੀ। ਉਂਝ ਸਾਫ਼ ਵੀ ਕਰਤੇ ਸੀਗੇ ਅਤੇ ਸਾਫ਼ ਵੀ ਕਰਤੇ। ਹੁਣ ਇਹਨਾਂ ਨੂੰ ਮਿਲਾਉਣੀ ਆ ਮੈਂ ਚੰਗੀ ਤਰ੍ਹਾਂ। ਦੇਖੋ ਐਵੇਂ, ਦੇਖੋ ਰਿੱਝਣ ਲੱਗ ਗਏ। ਅੱਗ ਆ ਹੇਠਾਂ ਨਾ ਨੀਚੇ, ਦੇਖੋ ਰਿੱਝ ਰਿਹਾ। ਅਤੇ ਰਿੱਝ ਕੇ ਇਹਨੂੰ ਰਲਾਈ ਜਾਂਦੀ ਹਾਂ ਅਤੇ ਅੱਗ ਪਈ ਸੀਗੀ ਐਵੇਂ, ਰਲ ਜਾਣਗੇ ਵਧੀਆ।
ਰਲਾ ਦਾ ਮੈਂ ਚੰਗੀ ਤਰ੍ਹਾਂ ਕੜਛੀ ਫੇਰਦਾ। ਵੈਸੇ ਤਾਂ ਰਿੱਝਿਆ ਵਾ, ਫਿਰ ਵੀ ਮਿੱਠਾ ਲੱਗ ਜੂਗਾ ਚੰਗੀ ਤਰ੍ਹਾਂ ਵਿੱਚ। ਉਂਝ ਗਲੀਆਂ ਕੱਢਣ ਦੀ ਲੋੜ ਨਹੀਂ ਪਈ ਵਿੱਚ, ਐਵੇਂ ਫਟ ਗਏ ਸੀਗੇ, ਜ਼ਿਆਦਾ ਰਿੱਝੇ ਗਏ, ਵਧੀਆ ਬਣ ਗਏ, ਬਹੁਤ ਵਧੀਆ। ਅਤੇ ਲੋ ਜੀ, ਇੰਨੇ ਤਾਂ ਗਰਮ ਗਰਮ ਇੱਥੇ ਪਏ ਰਹਿਣੀ ਆ, ਨਾਲੇ ਵਿੱਚ ਰਲ ਜੂ, ਫਿਰ ਅੰਦਰ ਲੈ ਜਾਵਾਂਗੇ। ਲਾ ਕੇ ਰਲਾ ਦਈਏ ਇੰਨੇ ਚੰਗੀ ਤਰ੍ਹਾਂ, ਮਿਕਸ ਕਰ ਦਈਏ, ਇੰਨੇ ਰਲਦਾ। ਅਤੇ ਲੋ ਜੀ, ਵਾਹਿਗੁਰੂ ਜੀ ਐਨ ਵਧੀਆ ਰਲ ਗਏ ਨੇ। ਹੁਣ ਢੱਕ ਦਈਏ ਇਹਨਾਂ ਨੂੰ ਐਨ ਵਧੀਆ, ਵਿੱਚ ਜੇ ਡੋਬ ਤੇ ਦੱਬ ਤੇ ਹੁਣ ਢੱਕਦਾ, ਢੱਕ ਕੇ ਲੈ ਜਾਂਦੇ ਅੰਦਰ। ਅਤੇ ਲੋ ਜੀ, ਮੈਂ ਅੰਦਰ ਰੱਖਤਾ ਸੀਗਾ ਠੰਡਾ ਹੋਣਾ। ਇਹ ਦੇਖੋ ਵਧੀਆ ਰਿੱਝ ਗਏ ਨੇ ਅਤੇ ਹੁਣ ਠੰਡੇ ਹੋ ਗਏ ਬਿਲਕੁਲ। ਹੁਣ ਪਾ ਦੇਣੀ ਇਹਨਾਂ ਨੂੰ ਡੱਬੇ 'ਚ ਰਲਾ ਰਲਾ ਕੇ, ਇਕੱਲੇ ਇਕੱਲੇ ਕਰਕੇ। ਹਲੇ ਗਰਮ ਸੀਗੇ ਤਾਂ ਨਹੀਂ ਪਏ ਸੀਗੇ। ਹੁਣ ਡੱਬੇ 'ਚ ਪਾ ਕੇ ਰੱਖਦਾ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਅਤੇ ਲੋ ਜੀ ਵਾਹਿਗੁਰੂ ਜੀ, ਹੁਣ ਡੱਬੇ 'ਚ ਪਾ ਦਾਂ ਮੈਂ। ਅਤੇ ਲੋ ਜੀ, ਡੱਬੇ 'ਚ ਪਾਤੇ ਸੀਗੇ। ਹੁਣ ਦੋ ਤਿੰਨ ਦਿਨਾਂ ਬਾਅਦ, ਕਈ ਉਹ ਦਿਨ ਹੋ ਗਏ ਵੈਸੇ ਤਾਂ ਇਹ ਪਾਏ ਵੇ ਨੂੰ, ਅੱਜ ਮੈਂ ਦਿਖਾਉਣੀ ਆ, ਕੱਢਦੀ ਹਾਂ ਵੀ ਮਿੱਠਾ ਪੂਰਾ ਰਸਾ ਹੋ ਗਿਆ, ਬਣ ਗਿਆ। ਚਮਚੇ ਨਾਲ ਕੱਢ ਲੈਂਦੀ ਹਾਂ, ਤਿੰਨਾਂ ਦੇ ਇੱਕ ਇੱਕ ਕੱਢ ਲੈਂਦੀ ਹਾਂ। ਵੈਸੇ ਇਹਨਾਂ ਨੇ ਤਾਂ ਰਾਤ ਖਾ ਲਿਆ ਸੀਗਾ, ਕਹਿੰਦੇ ਔਲਿਆਂ ਦਾ ਕੀ ਕਰਿਆ, ਅਚਾਰ ਕਿੱਥੇ ਔਲਿਆਂ ਦਾ? ਮੈਂ ਕਿਹਾ ਉਹ ਡੱਬੇ 'ਚ ਪਿਆ, ਚੱਕ ਲਿਆਏ ਖਾਣ ਨੂੰ। ਜਦੋਂ ਦੇਖਿਆ, ਕਹਿੰਦੇ ਇਹ ਤਾਂ ਮਿੱਠਾ ਪਿਆ ਮੁਰੱਬਾ। ਮੈਂ ਕਿਹਾ ਐਂ ਹੁੰਦਾ, ਬਸ ਠੀਕ ਆ, ਖਾ ਲਓ ਚੁੱਪ ਕਰਕੇ। ਫਿਰ ਅੱਜ ਮੈਂ ਦਿਖਾਉਣੀ ਆ, ਹੁਣ ਤਿੰਨ ਕੱਢ ਲੈਣੀ ਆ ਪੀਸ ਕੱਢ ਕੇ। ਅਤੇ ਦੇਖੋ ਜੀ, ਬਹੁਤ ਵਧੀਆ ਬਣ ਗਏ, ਦੇਖਣ ਨੂੰ ਤਾਂ ਬਹੁਤ ਵਧੀਆ ਨੇ, ਮੁੱਲ ਦੇ ਵਾਂਗ ਲੱਗਦੇ ਨੇ ਸੋਹਣੇ, ਬਾਕੀ ਖਾ ਕੇ ਪਤਾ ਲੱਗੂ। ਟੇਸਟੀ ਨੇ। ਹਿਲਾ ਦਿੰਦੇ ਹਾਂ, ਬਣ ਤਾਂ ਥੋੜ੍ਹੇ ਜਿਹੇ ਗਏ, ਕਿੱਲੋ ਦੋ ਕਿੱਲੋ ਕੁ ਹੋਣਗੇ। ਹੁਣ ਕੱਢਦੇ ਹਾਂ, ਨਾਲੇ ਚਾਹ ਨਾਲ ਇੱਕ ਖਾ ਲੈਂਦੇ ਹਾਂ। ਚਾਹ ਬਣਾਈ ਸੀਗੀ ਦੁਪਹਿਰ ਦੀ ਚਾਹ ਫਿਰ। ਅਤੇ ਲੋ ਜੀ, ਕੱਢ ਲਏ ਤਿੰਨ ਪੀਸ, ਹੁਣ ਆਪਾਂ ਕੱਢਦੇ ਹਾਂ, ਦੇਖਦੇ ਹਾਂ। ਮੂੰਹ 'ਚ ਤਾਂ ਪਾਣੀ ਆ ਗਿਆ ਸੀਗਾ ਵੀ ਜਲਦੀ ਜਲਦੀ ਢਿੱਡ 'ਚ ਜਾਵੇ ਅਤੇ ਖਾਈਏ। ਅਤੇ ਲੋ ਜੀ, ਬਹੁਤ ਵਧੀਆ ਟੇਸਟੀ ਬਣ ਗਏ, ਖਾਣ ਨੂੰ ਬਹੁਤ ਵਧੀਆ ਨੇ। ਹੋਰ ਦੋ ਚਾਰ ਦਿਨਾਂ ਤੱਕ ਵਧੀਆ ਬਣ ਜਾਣਗੇ, ਬਹੁਤ ਵਧੀਆ ਬਣੇ। ਬਣਾ ਕੇ ਦੇਖੋ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਆਹ ਦੋ ਰੱਖ ਦਨੇ ਇਹਨਾਂ ਵਾਸਤੇ, ਇਹ ਖਾ ਲੈਣਗੇ।